ਅਸੀਂ ਹਰਿਆਣੇ ਦੇ ਰਹਿਣ ਵਾਲੇ ਹਾਂ, ਕੁਰੂਕਸ਼ੇਤਰ ਜ਼ਿਲ੍ਹਾ, ਪਿਹੋਵਾ ਸ਼ਹਿਰ ਦੇ ਰਹਿਣ ਵਾਲੇ ਹਾਂ। ਤੇ ਹਾਂਜੀ, ਅਸੀਂ
ਅੰਮ੍ਰਿਤਸਰ ਆਉਣ ਦਾ ਸਬੱਬ
ਅਸੀਂ ਉੱਥੇ ਪਾਠ ਕਰਦੇ ਹੁੰਦੇ ਸੀ, ਚੁਪਹਿਰਾ ਸਾਹਿਬ ਕਰਦੇ ਹੁੰਦੇ ਸੀ ਤੇ ਬਾਬਾ ਦੀਪ ਸਿੰਘ ਜੀ ਨੇ ਸਾਡੀ ਅਰਦਾਸ ਸੁਣੀ, ਸਾਨੂੰ ਆਪਣੇ ਦਰ ਤੇ ਬੁਲਾਇਆ ਅੰਮ੍ਰਿਤਸਰ। ਅਸੀਂ ਮੱਥਾ ਟੇਕਣ ਆਏ ਸੀ। ਇੱਥੇ ਸਾਨੂੰ ਸੱਜਣ ਮਿੱਤਰ ਕੋਈ ਮਿਲਿਆ, ਬਾਬਾ ਜੀ ਦੀ ਕਿਰਪਾ ਨਾਲ ਮਿਲਿਆ ਸਾਨੂੰ ਕੋਈ। ਉਹਨਾਂ ਨੇ ਕਿਹਾ ਤੁਸੀਂ ਇੱਥੇ ਰਵੋ ਆਣ ਕੇ ਤੇ ਮਹਾਰਾਜ ਦੇ ਚਰਨਾਂ 'ਚ ਰਵੋ। ਤੇ ਸਰਦਾਰ ਜੀ ਪਹਿਲਾਂ ਆ ਗਏ, ਇਹਨਾਂ ਨੇ ਰਿਜ਼ਾਈਨ ਦੇ ਕੇ ਆ ਗਏ ਸੀਗੇ। ਪਿੱਛੋਂ ਮੈਂ ਵੀ ਰਿਜ਼ਾਈਨ ਦੇ ਕੇ ਇੱਕ ਮਹੀਨਾ ਘਰ ਰਹੀ ਹਾਂ ਤੇ ਇਹਨਾਂ ਨੇ ਪਹਿਲਾਂ ਸ਼ੁਰੂਆਤ ਕੀਤੀ ਆ, ਫਿਰ ਮੈਨੂੰ ਬੁਲਾ ਲਿਆ ਇਹਨਾਂ ਨੇ। ਅਸੀਂ ਚੁਪਹਿਰਾ ਸਾਹਿਬ 1 ਸਾਲ ਹੋ ਗਿਆ ਸਾਨੂੰ ਕੱਟਦਿਆਂ ਨੂੰ। ਮਹਾਰਾਜ ਦੇ ਚਰਨਾਂ 'ਚ ਫਾਈਲਾਂ ਲਾਈਆਂ ਸੀ। ਫਾਈਲਾਂ 'ਚ ਕਦੋਂ ਕਿਸੇ ਦੀ ਚੱਕ ਹੋਣੀ ਹੈ, ਇਹ ਮਹਾਰਾਜ ਹੀ ਜਾਣਦੇ ਆ। ਕਿਸੇ ਦੀ ਇੱਕ ਚੁਪਹਿਰਾ ਸਾਹਿਬ ਤੇ ਚੱਕੀ ਜਾਂਦੀ, ਕਿਸੇ ਦੇ ਦੋ ਚੁਪਹਿਰਾ ਸਾਹਿਬ ਤੇ, ਕਿਸੇ ਨੂੰ ਸਾਲ ਵੀ ਲੱਗ ਜਾਂਦੇ ਆ। ਪੰਜਾਬ ਵਾਲੀ ਫਾਈਲ ਤਾਂ ਸਾਡੀ ਇਹ ਤਾਂ ਇੱਕ ਮਹੀਨੇ 'ਚ ਹੀ ਹੋ ਗਈ ਹੈ ਜੀ।
ਹਰਿਆਣੇ ਦੇ ਵਿੱਚ ਜਦੋਂ ਰਹਿੰਦੇ ਸੀ, ਉਦੋਂ ਕੀ ਹਾਲਾਤ ਸੀ ਤੇ ਉਦੋਂ ਵੀ ਰੱਬ ਨਾਲ ਜੁੜੇ ਸੀ ਜਾਂ ਕਿਸ ਤਰ੍ਹਾਂ ਸੀ ਪਹਿਲਾਂ?
ਹਰਿਆਣੇ 'ਚ ਰਹਿੰਦੇ ਸੀ, ਰੱਬ ਨਾਲ ਤਾਂ ਜੁੜੇ ਹੋਏ ਸੀਗੇ, ਬਸ ਥੋੜ੍ਹੇ ਜਿਹੇ ਵਹਿਮ ਭਰਮ ਵੀ ਸੀਗੇ। ਪ੍ਰਾਈਵੇਟ ਜੋਬ ਕਰਦੇ ਸੀ, ਟੈਨਸ਼ਨਾਂ ਬਹੁਤ ਸੀਗੀਆਂ ਦਿਮਾਗ ਤੇ, ਬਹੁਤ ਹੀ ਜ਼ਿਆਦਾ ਟੈਨਸ਼ਨਾਂ ਵੀ।
ਪਾਪਾ ਜੀ, ਕੀ ਹਾਲਾਤ ਸੀ ਪਹਿਲਾਂ ਤੇ ਹੁਣ ਦੇ ਵਿੱਚ ਕਿੰਨਾ ਕੁ ਬਦਲਾਅ ਆ ਗਿਆ ਤੁਹਾਡੇ?
ਕਾਫੀ ਬਹੁਤ ਬਦਲਾਅ। ਪਹਿਲਾਂ ਭਾਈ ਮੈਂ ਜੋਬ ਕਰਦਾ ਸੀਗਾ, 9 ਤੋਂ 5 ਜੋਬ ਹੁੰਦੀ ਸੀਗੀ, ਜਾਣਾ ਕੰਮ ਤੇ ਜਾਣਾ, ਸ਼ਾਮ ਨੂੰ ਘਰ ਆ ਜਾਣਾ, ਸੋ ਜਾਣਾ। ਹੁਣ ਮਹਾਰਾਜ ਕੰਮ ਇਹ ਆਪਣਾ, ਅੱਜ ਕਰੋ ਕੱਲ੍ਹ ਕਰੋ, ਮਤਲਬ ਜੋ ਹੈ ਆਪਣਾ ਹੈ ਭਾਈ ਇਹ। ਮਤਲਬ ਸੰਤੁਸ਼ਟੀ ਹੈ ਮੈਨੂੰ ਇਸ ਤੋਂ, ਭਾਵੇਂ ਮੈਨੂੰ 100 ਬਚਣ, ਭਾਵੇਂ ਮੈਨੂੰ 200, ਭਾਵੇਂ 500, ਮੈਨੂੰ ਸੰਤੁਸ਼ਟੀ ਹੈ। ਭਾਈ ਇਹ ਨਾ ਮੈਂ ਕਹਿੰਦਾ ਕੈਨੇਡਾ ਅਮਰੀਕਾ ਛੱਡੋ, ਤੁਸੀਂ ਪੰਜਾਬ ਵਸੋ, ਮਤਲਬ ਉਹਨਾਂ ਨਾਲੋਂ ਵੀ ਬਹੁਤ ਵਧੀਆ ਜੀ। ਕਮਲਜੀਤ ਸਿੰਘ ਨਾਮ ਭਾਈ ਮੇਰਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਇਹ ਕੁਰੂਕਸ਼ੇਤਰ ਜੀ, ਹਰਿਆਣਾ ਪੇਵਾ।
ਇੱਥੇ ਤੁਸੀਂ ਆਪਣਾ ਦੇਸੀ ਜਿਹਾ ਢਾਬਾ ਚਲਾ ਰਹੇ ਹੋ, ਕਿਵੇਂ ਸਬੱਬ ਬਣਿਆ, ਕਿਸ ਤਰ੍ਹਾਂ ਇੱਥੇ ਪਹੁੰਚੇ ਤੁਸੀਂ?
ਭਾਈ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ, ਕੋਈ ਸੱਜਣ ਸਾਨੂੰ ਮਿਲਿਆ, ਉਹ ਕਹਿੰਦੇ ਤੁਸੀਂ ਆਪਣਾ ਕੰਮ ਸਟਾਰਟ ਕਰੋ, ਇੱਥੇ ਖਾਣ ਪੀਣ ਦਾ ਕੰਮ ਬਹੁਤ ਜ਼ਿਆਦਾ ਕੰਮ ਸੀਗਾ। ਫਿਰ ਮੈਂ ਵਿਚਾਰ ਬਣਾਈ, ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਮੈਂ ਮਤਲਬ ਪੱਕਾ ਮਨ ਬਣ ਗਿਆ, ਇਹ ਸੈਟਅਪ ਇੱਕ ਮਹੀਨੇ ਬਾਅਦ ਸਟਾਰਟ ਕੀਤਾ। ਉਸ ਤੋਂ ਬਾਅਦ ਤੇ ਮਹਾਰਾਜ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਮੇਰਾ ਇਹ ਕੰਮ ਬਹੁਤ ਚੜ੍ਹਦੀ ਕਲਾ ਜੀ।
ਪਾਪਾ ਜੀ, ਕੀ ਹਾਲਾਤ ਸੀ ਪਹਿਲਾਂ ਤੇ ਹੁਣ ਦੇ ਵਿੱਚ ਕਿੰਨਾ ਕੁ ਬਦਲਾਅ ਆ ਗਿਆ ਤੁਹਾਡੇ?
ਕਾਫੀ ਬਹੁਤ ਬਦਲਾਅ। ਪਹਿਲਾਂ ਭਾਈ ਮੈਂ ਜੋਬ ਕਰਦਾ ਸੀਗਾ, 9 ਤੋਂ 5 ਜੋਬ ਹੁੰਦੀ ਸੀਗੀ, ਜਾਣਾ ਕੰਮ ਤੇ ਜਾਣਾ, ਸ਼ਾਮ ਨੂੰ ਘਰ ਆ ਜਾਣਾ, ਸੋ ਜਾਣਾ। ਹੁਣ ਮਹਾਰਾਜ ਕੰਮ ਇਹ ਆਪਣਾ, ਅੱਜ ਕਰੋ ਕੱਲ੍ਹ ਕਰੋ, ਮਤਲਬ ਜੋ ਹੈ ਆਪਣਾ ਹੈ ਭਾਈ ਇਹ। ਮਤਲਬ ਸੰਤੁਸ਼ਟੀ ਹੈ ਮੈਨੂੰ ਇਸ ਤੋਂ, ਭਾਵੇਂ ਮੈਨੂੰ 100 ਬਚਣ, ਭਾਵੇਂ ਮੈਨੂੰ 200, ਭਾਵੇਂ 500, ਮੈਨੂੰ ਸੰਤੁਸ਼ਟੀ ਹੈ ਇਸ ਤੋਂ।
ਕਿੱਡਾ ਕੁ ਸੋਹਣਾ ਸੂਬਾ ਹੈ ਪੰਜਾਬ।
ਭਾਈ ਇਹ ਨਾ ਮੈਂ ਕਹਿੰਦਾ ਕੈਨੇਡਾ ਅਮਰੀਕਾ ਛੱਡੋ, ਤੁਸੀਂ ਪੰਜਾਬ ਵਸੋ, ਮਤਲਬ ਉਹਨਾਂ ਨਾਲੋਂ ਵੀ ਬਹੁਤ ਵਧੀਆ ਜੀ।
ਅੰਮ੍ਰਿਤਸਰ ਸਾਹਿਬ ਹੀ ਕਿਉਂ ਚੁਣਿਆ ਪੰਜਾਬ ਵਿੱਚ?
ਇਹ ਭਾਜੀ ਇੱਕ ਤਾਂ ਟੂਰਿਸਟ ਪਲੇਸ ਕਹਿ ਸਕਦੇ ਹਾਂ ਆਪਾਂ, ਚਲੋ ਜਿਹੜੇ ਟੂਰਿਸਟ ਆਉਂਦੇ ਆ, ਬਾਕੀ ਇਹ ਤੇ ਗੁਰੂ ਦੀ ਨਗਰੀ, ਗੁਰੂ ਦੀ ਨਗਰੀ ਹੈ।
ਅੱਛਾ, ਇੱਥੇ ਸਬੱਬ ਕਿਸ ਤਰ੍ਹਾਂ ਬਣਿਆ, ਕਿਸ ਤਰ੍ਹਾਂ ਜੁੜੇ ਤੁਸੀਂ ਅੰਮ੍ਰਿਤਸਰ ਦੇ?
ਅੰਮ੍ਰਿਤਸਰ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਸੀ ਅਸੀਂ, ਤੇ ਚੁਪਹਿਰਾ ਸਾਹਿਬ ਕੱਢਦੇ ਹੁੰਦੇ ਸੀ ਅਸੀਂ, ਤੇ ਕੋਈ ਸੱਜਣ ਮੈਨੂੰ ਮਿਲਿਆ, ਉਹ ਕਹਿੰਦੇ ਤੁਸੀਂ ਆਪਣਾ ਕੰਮ ਸਟਾਰਟ ਕਰੋ।
ਫਿਰ ਚਲੋ ਮਨ ਬਣਾਇਆ, ਉਹਨਾਂ ਦੀ ਕਿਰਪਾ ਨਾਲ ਹੀ ਅਸੀਂ ਇੱਥੇ ਆਏ।
ਕੀ ਵੇਚ ਰਹੇ ਹੋ ਇੱਥੇ?
ਇੱਥੇ ਅਸੀਂ ਭਾਜੀ ਕੜੀ ਚਾਵਲ, ਰਾਜਮਾ ਚਾਵਲ, ਰੋਟੀ ਤਵੇ ਦੀ, ਪਰਾਂਠਾ, ਮੈਗੀ, ਚਾਹ, ਕੌਫੀ।
ਸਮਾਂ ਕੀ ਇੱਥੇ ਆਉਣ ਦਾ ਭਾਜੀ?
10 ਤੋਂ ਲੈ ਕੇ 4 ਵਜੇ ਤੱਕ। 10 ਵਜੇ ਆਈਦਾ, 4 ਵਜੇ ਸਮਾਪਤੀ ਹੁੰਦੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਜੀਤ ਕੌਰ ਖਾਲਸਾ ਹੈ ਜੀ।
ਜੀ, ਕਿੱਥੋਂ ਤੁਸੀਂ ਆਏ ਸੀ ਤੇ ਕਿੱਥੇ ਆਪਾਂ ਸ਼ੁਰੂਆਤ ਕੀਤੀ?
ਅਸੀਂ ਹਰਿਆਣੇ ਦੇ ਰਹਿਣ ਵਾਲੇ ਹਾਂ, ਕੁਰੂਕਸ਼ੇਤਰ ਜ਼ਿਲ੍ਹਾ, ਪਿਹੋਵਾ ਸ਼ਹਿਰ ਦੇ ਰਹਿਣ ਵਾਲੇ ਹਾਂ। ਤੇ ਹਾਂਜੀ, ਅਸੀਂ
ਅੰਮ੍ਰਿਤਸਰ ਆਉਣ ਦਾ ਸਬੱਬ?
ਅਸੀਂ ਉੱਥੇ ਪਾਠ ਕਰਦੇ ਹੁੰਦੇ ਸੀ, ਚੁਪਹਿਰਾ ਸਾਹਿਬ ਕੱਟਦੇ ਹੁੰਦੇ ਸੀ ਤੇ ਬਾਬਾ ਦੀਪ ਸਿੰਘ ਜੀ ਨੇ ਸਾਡੀ ਅਰਦਾਸ ਸੁਣੀ, ਸਾਨੂੰ ਆਪਣੇ ਦਰ ਤੇ ਬੁਲਾਇਆ ਅੰਮ੍ਰਿਤਸਰ। ਅਸੀਂ ਮੱਥਾ ਟੇਕਣ ਆਏ ਸੀ। ਇੱਥੇ ਸਾਨੂੰ ਸੱਜਣ ਮਿੱਤਰ ਕੋਈ ਮਿਲਿਆ, ਬਾਬਾ ਜੀ ਦੀ ਕਿਰਪਾ ਨਾਲ ਮਿਲਿਆ ਸਾਨੂੰ ਕੋਈ। ਉਹਨਾਂ ਨੇ ਕਿਹਾ ਤੁਸੀਂ ਇੱਥੇ ਰਵੋ ਆਣ ਕੇ ਤੇ ਮਹਾਰਾਜ ਦੇ ਚਰਨਾਂ 'ਚ ਰਵੋ। ਫਿਰ ਅਸੀਂ ਉਸੇ ਤਰ੍ਹਾਂ ਮਨ ਬਣਾ ਲਿਆ ਤੇ ਸਰਦਾਰ ਜੀ ਪਹਿਲਾਂ ਆ ਗਏ, ਇਹਨਾਂ ਨੇ ਰਿਜ਼ਾਈਨ ਦੇ ਕੇ ਆ ਗਏ ਸੀਗੇ। ਪਿੱਛੋਂ ਮੈਂ ਵੀ ਰਿਜ਼ਾਈਨ ਦੇ ਕੇ ਇੱਕ ਮਹੀਨਾ ਘਰ ਰਹੀ ਹਾਂ। ਫਿਰ ਇਹਨਾਂ ਨੇ ਪਹਿਲਾਂ ਸ਼ੁਰੂਆਤ ਕੀਤੀ ਆ, ਫਿਰ ਮੈਨੂੰ ਬੁਲਾ ਲਿਆ ਇਹਨਾਂ ਨੇ। ਹਾਂਜੀ।
ਅੱਛਾ, ਚੁਪਹਿਰੇ ਕੱਟਦੇ ਹੁੰਦੇ ਸੀ?
ਹਾਂਜੀ, ਚੁਪਹਿਰਾ ਸਾਹਿਬ ਕੱਟਦੇ ਸੀਗੇ।
ਕਿੰਨੀ ਦੇਰ ਕੱਟੇ ਸੀ?
ਅਸੀਂ ਚੁਪਹਿਰਾ ਸਾਹਿਬ 1 ਸਾਲ ਹੋ ਗਿਆ ਸਾਨੂੰ ਕੱਟਦਿਆਂ ਨੂੰ। ਮਹਾਰਾਜ ਦੇ ਚਰਨਾਂ 'ਚ ਫਾਈਲਾਂ ਲਾਈਆਂ ਸੀ। ਫਾਈਲਾਂ 'ਚ ਕਦੋਂ ਕਿਸੇ ਦੀ ਚੱਕ ਹੋਣੀ ਹੈ, ਇਹ ਮਹਾਰਾਜ ਹੀ ਜਾਣਦੇ ਆ। ਕਿਸੇ ਦੀ ਇੱਕ ਚੁਪਹਿਰਾ ਸਾਹਿਬ ਤੇ ਚੱਕੀ ਜਾਂਦੀ, ਕਿਸੇ ਦੇ ਦੋ ਚੁਪਹਿਰਾ ਸਾਹਿਬ ਤੇ, ਕਿਸੇ ਨੂੰ ਸਾਲ ਵੀ ਲੱਗ ਜਾਂਦੇ ਆ।
ਤੁਹਾਡੀ ਜਿਹੜੀ ਫਾਈਲ ਹੈ, ਕਿੰਨੀ ਦੇਰ 'ਚ ਹੋ ਗਈ ਹੈ ਕਲੀਅਰ, ਜਿਹੜੀ ਪੰਜਾਬ ਆਉਣ ਦੀ?
ਪੰਜਾਬ ਵਾਲੀ ਫਾਈਲ ਤਾਂ ਸਾਡੀ ਇਹ ਤਾਂ ਇੱਕ ਮਹੀਨੇ 'ਚ ਹੀ ਹੋ ਗਈ ਹੈ ਜੀ।
ਹਰਿਆਣੇ ਦੇ ਵਿੱਚ ਜਦੋਂ ਰਹਿੰਦੇ ਸੀ, ਉਦੋਂ ਕੀ ਹਾਲਾਤ ਸੀ ਤੇ ਉਦੋਂ ਵੀ ਰੱਬ ਨਾਲ ਜੁੜੇ ਸੀ ਜਾਂ ਕਿਸ ਤਰ੍ਹਾਂ ਸੀ ਪਹਿਲਾਂ?
ਹਰਿਆਣੇ 'ਚ ਰਹਿੰਦੇ ਸੀ, ਰੱਬ ਨਾਲ ਤਾਂ ਜੁੜੇ ਹੋਏ ਸੀਗੇ, ਬਸ ਥੋੜ੍ਹੇ ਜਿਹੇ ਵਹਿਮ ਭਰਮ ਵੀ ਸੀਗੇ। ਪ੍ਰਾਈਵੇਟ ਜੋਬ ਕਰਦੇ ਸੀ, ਟੈਨਸ਼ਨਾਂ ਬਹੁਤ ਸੀਗੀਆਂ ਦਿਮਾਗ ਤੇ, ਬਹੁਤ ਹੀ ਜ਼ਿਆਦਾ ਟੈਨਸ਼ਨਾਂ ਵੀ
ਕਿਸ ਤਰ੍ਹਾਂ ਦੇ ਵਹਿਮ ਭਰਮ ਸੀ?
ਬਸ ਇਸ ਤਰ੍ਹਾਂ ਹੀ, ਜਿਵੇਂ ਕੋਈ ਆਪਾਂ ਵੀ ਬਿਮਾਰ ਹੋ ਗਏ, ਅਸੀਂ ਫਲਾਨੀ ਜਗ੍ਹਾ ਚੱਲ ਜਾਈਏ, ਬਿਮਾਰ ਰਹਿਣ ਲੱਗ ਗਏ, ਪਤਾ ਨਹੀਂ ਕੀ ਹੋ ਗਿਆ ਸਾਨੂੰ, ਉੱਥੇ ਮੱਥਾ ਟੇਕ ਲਈਏ। ਅੰਮ੍ਰਿਤ ਵੀ ਛਕਿਆ ਹੋਇਆ ਸੀ, ਫਿਰ ਵੀ ਉੱਥੇ ਮੱਥਾ ਟੇਕ ਲਈਏ, ਐਵੇਂ ਕਰ ਲਈਏ। ਪਰ ਚੁਪਹਿਰਾ ਸਾਹਿਬ ਜੁੜਨ ਨਾਲ ਬਾਬਾ ਦੀਪ ਸਿੰਘ ਜੀ ਨੇ ਦਸਤਾਰ ਸਜਾਤੀ, ਫਿਰ ਦਸਤਾਰ ਸਜਾ ਕੇ ਤੇ ਮਹਾਰਾਜ ਆਪ ਚਲਾਉਂਦੇ ਆ ਫਿਰ ਸਾਨੂੰ।
ਅੱਛਾ, ਅੰਮ੍ਰਿਤ ਕਦੋਂ ਤੋਂ ਛਕਿਆ?
ਅੰਮ੍ਰਿਤ ਤੇ ਮੈਂ ਥਰਡ ਕਲਾਸ ਤੋਂ ਹੀ ਛਕਿਆ ਹੋਇਆ, ਤੀਸਰੀ ਕਲਾਸ ਤੋਂ ਹੀ, ਬਚਪਨ ਤੋਂ ਹੀ ਛਕਿਆ ਹੋਇਆ। ਹਾਂਜੀ।
ਬਾਣਾ ਕਦੋਂ?
ਬਾਣੀ ਨਾਲ ਵੀ ਮੈਂ ਉਦੋਂ ਦੀ ਹੀ ਜੁੜੀ ਹੋਈ ਸੀਗੀ, ਬਸ ਜਦੋਂ ਵਿਆਹ ਹੋਇਆ, ਵਿਆਹ ਤੋਂ ਬਾਅਦ ਹੀ ਵਹਿਮਾਂ ਭਰਮਾਂ ਵਿੱਚ ਹੋ ਗਿਆ ਸੀ ਥੋੜ੍ਹਾ ਜਿਹਾ ਸਿਸਟਮ।
ਅੰਮ੍ਰਿਤਧਾਰੀ ਹੋ ਕੇ ਵੀ ਜਾਂਦੇ ਸੀ ਤੁਸੀਂ ਫਿਰ?
ਹਾਂਜੀ, ਜਾਂਦੇ ਸੀ।
ਫਿਰ ਕਿਵੇਂ ਵਾਪਸੀ ਹੋਈ ਤੁਹਾਡੀ?
ਵਾਪਸੀ ਮੇਰੀ ਐਵੇਂ ਹੋਈ ਕਿ ਬਿਮਾਰ ਹੋ ਗਈ, ਇੱਕ ਮਹੀਨਾ ਮੰਜੇ ਤੇ ਰਹੀ ਮੈਂ। ਬਸ ਉਸ ਤੋਂ ਬਾਅਦ ਕੋਈ ਲੇਡੀਜ਼ ਮਿਲੀ, ਆਂਟੀ ਮਿਲੀ, ਉਹਨਾਂ ਨੇ ਦਰਬਾਰ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਘਿਓ ਲਿਆ ਕੇ ਦਿੱਤਾ, ਉਹ ਮੈਂ ਮੱਥੇ ਤੇ ਲਾਉਂਦੀ ਗਈ, ਵੀਡੀਓ ਦੇਖਦੀ ਰਹੀ ਚੁਪਹਿਰਾ ਸਾਹਿਬ ਦੀਆਂ, ਬਾਣੀ ਨਾਲ ਜੁੜਦੀ ਗਈ, ਪਾਠ ਕਰਦੀ ਗਈ। ਫਿਰ ਉੱਦਾਂ ਹੀ ਫਿਰ ਬਾਣੀ 'ਚ ਹੀ ਬਸ।
ਹੁਣ ਸਹੀ।
ਸ਼ਬਦ ਗੁਰੂ ਹੀ ਸਾਡਾ ਗੁਰੂ ਹੈ ਔਰ ਕੋਈ ਗੁਰੂ ਨਹੀਂ, ਤੀਸਰਾ ਕੋਈ ਦੇਹਧਾਰੀ ਗੁਰੂ ਨਹੀਂ ਹੈ।
ਜਿਹੜੀ ਬਿਮਾਰੀ ਤੋਂ ਪੀੜਤ ਸੀ, ਉਹ ਬਿਮਾਰੀ ਸਹੀ ਹੋ
ਉਹ ਤਾਂ ਬਿਲਕੁਲ ਹੀ ਉਦੋਂ ਹੀ ਸਹੀ ਹੋ ਗਈ ਸੀਗੀ ਉਹ ਤਾਂ। ਹਾਂ, ਹੁਣ ਮੈਂ ਹਰ ਕਿਸੇ ਨੂੰ ਇਹੀ ਪੰਜਾਬ ਤਾਂ ਬਹੁਤ ਵਧੀਆ ਸੂਬਾ ਲੱਗਿਆ ਵੀ ਇੱਥੇ ਹਰ ਕਿਸੇ ਨੂੰ ਆਉਣਾ ਚਾਹੀਦਾ ਆ, ਆਪਣਾ ਜਨਮ ਵੀ ਪੰਜਾਬ 'ਚ ਹੋਵੇ, ਅੱਗੇ ਗਾਂਹ ਬੱਚਿਆਂ ਦਾ ਵੀ ਜਨਮ ਪੰਜਾਬ 'ਚ ਹੋਵੇ, ਸਾਡਾ ਐਂਡ ਟਾਈਮ ਵੀ ਪੰਜਾਬ 'ਚ ਹੀ ਹੋਵੇ।
ਸੂਬਾ ਲੱਗਾ?
ਤਾਂ ਹੁਣ ਇੱਥੇ ਕੀ ਵੇਚ ਰਹੇ ਹੋ ਤੁਸੀਂ?
ਇੱਥੇ ਅਸੀਂ ਕੜ੍ਹੀ ਚਾਵਲ, ਰਾਜਮਾ ਚਾਵਲ, ਪਰਾਂਠਾ, ਫੁਲਕੇ ਵੇਚ ਰਹੇ ਹਾਂ।
ਕਿਹੜੀ ਜਗ੍ਹਾ?
ਇਹ ਰਣਜੀਤ ਐਵਨਿਊ, ਸਟਾਰਬਕਸ ਦੇ ਸਾਹਮਣੇ।
ਅੱਛਾ, ਬੜੇ ਲੋਕ ਜਿਹੜੇ ਨਸ਼ਿਆਂ ਵਿੱਚ ਵੜਦੇ ਜਾਂਦੇ, ਉਹਨਾਂ ਨੂੰ ਕੀ ਮੈਸੇਜ?
ਅਸੀਂ ਉਹਨਾਂ ਨੂੰ ਇਹੀ ਮੈਸੇਜ ਦਵਾਂਗੇ ਕਿ ਤੁਸੀਂ ਗੁਰਬਾਣੀ ਨਾਲ, ਗੁਰੂ ਨਾਨਕ ਦੇਵ ਜੀ ਦੇ ਬਚਨਾਂ ਤੇ ਪਹਿਰਾ ਦੇਵੋ। ਉਹਨਾਂ ਨੇ ਵਹਿਮ ਭਰਮ ਦੂਰ ਕੀਤੇ ਸੀ, ਉੱਥੇ ਵਾਪਸ ਆ ਜਾਓ। ਉਹਨਾਂ ਦੇ ਬਚਨਾਂ ਤੇ ਪਹਿਰਾ, ਉਹਨਾਂ ਨੂੰ ਚੇਤੇ ਕਰੋ, ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਚੇਤਾ ਕਰੋ। ਛੋਟੇ ਸਾਹਿਬਜ਼ਾਦਿਆਂ ਨੇ ਸਾਡੇ ਲਈ ਕੀ ਕੀਤਾ ਸੀ, ਉਸ ਨੂੰ ਭੁੱਲ ਚੁੱਕੇ ਨੇ ਸਾਰੇ।
ਹਾਂਜੀ, ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਬੱਚੇ ਨੇ।
ਉਹ ਕਿੱਥੇ ਨੇ?
ਉਹ ਬੱਚੇ ਦਾਦਾ ਦਾਦੀ ਦੇ ਕੋਲ ਹੀ ਭੇਵੇ 'ਚ ਹੀ ਰਹਿੰਦੇ ਨੇ ਸ਼ਹਿਰ 'ਚ।
ਉਹ ਵੀ ਬਾਣੀ ਨਾਲ ਜੁੜੇ ਨੇ?
ਹਾਂਜੀ, ਉਹ ਵੀ ਬਾਣੀ ਨਾਲ ਜੁੜੇ ਨੇ। ਮੇਰੇ ਸੱਸ ਸਹੁਰਾ ਵੀ ਬਾਣੀ ਨਾਲ ਬਹੁਤ ਜੁੜ ਗਏ ਨੇ ਜ਼ਿਆਦਾ ਗੁਰੂ ਘਰ 'ਚ।
ਲੈ ਕੇ ਆਣੇ ਤੁਸੀਂ ਇੱਥੇ ਸਾਰੇ?
ਹਾਂਜੀ, ਬੱਚੇ ਲੈ ਕੇ ਆਣੇ ਨੇ। ਮੰਮੀ ਜੀ ਕਹਿੰਦੇ ਨੇ ਕਿ ਇੱਥੇ ਹੀ ਅਸੀਂ ਘਰ-ਬਾਰ ਲਵਾਂਗੇ, ਇੱਥੇ ਹੀ ਰਹਿਣ ਦਾ ਪੱਕਾ ਵਸੂਲਾ ਬਣਾਇਆ, ਵਾਪਸ ਨਹੀਂ ਜਾਣਾ ਅਸੀਂ।
ਗੁਰੂ ਚਰਨਾਂ ਨਾਲ ਪਿਆਰ ਇੰਨਾ ਹੋ ਗਿਆ?
ਗੁਰੂ ਚਰਨਾਂ ਬਹੁਤ ਪਿਆਰ ਆ ਮਹਾਰਾਜ।